ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਵੇਰਕਾ ਆਊਟਸੋਰਸ ਮੁਲਾਜ਼ਮਾਂ ਦੇ ਵੱਲੋਂ ਬਠਿੰਡਾ ਮਿਲਕ ਪਲਾਂਟ ਦੇ ਸਾਹਮਣੇ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਜਾਰੀ ਹੈ ਤੇ ਧਰਨਾ ਚੌਥੇ ਦਿਨ ਦੇ ਵਿੱਚ ਅੱਜ ਦਾਖਲ ਹੋ ਚੁੱਕਿਆ ਹੈ। ਜਥੇਬੰਦੀ ਦੇ ਆਗੂ ਜਸਵੀਰ ਸਿੰਘ ਨੇ ਸੰਘਰਸ਼ ਬਾਰੇ ਜਾਣਕਾਰੀ ਦਿੰਦਿਆਂ ਇਹ ਕਿਹਾ ਕਿ ਉਹਨਾਂ ਦੀ ਮੰਗ ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਦੀ ਹੈ। ਇਹ ਸੰਘਰਸ਼ ਇਸ ਦੇ ਲਈ ਕੀਤਾ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਤਾਂ ਕੀਤਾ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਦੀ ਮੰਗ ਪੂਰੀ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਮਜਬੂਰਨ ਉਹਨਾਂ ਨੂੰ ਸੰਘਰਸ਼ ਦੀ ਰਾਹ ਅਖਤਿਆਰ ਕਰਨੀ ਪੈ ਰਹੀ ਹੈ। ਮੁਲਾਜ਼ਮ ਆਗੂਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਵਿੱਤ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਨੂੰ ਲੈ ਕੇ ਜਥੇਬੰਦੀ ਦੇ ਵਿੱਚ ਕਾਫੀ ਉਮੀਦ ਵੀ ਹੈ ਤੇ ਹੁਣ ਵੀ ਜਿਹੜੀ ਮੀਟਿੰਗ ਹੈ, ਪਰ ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਮੀਟਿੰਗ ਦੇ ਵਿੱਚ ਉਹਨਾਂ ਦੇ ਹੱਕ 'ਚ ਕੋਈ ਠੋਸ ਫੈਸਲਾ ਨਹੀਂ ਹੁੰਦਾ ਤਾਂ ਸੰਘਰਸ਼ ਜਾਰੀ ਰਹੇਗਾ। ਇਸੇ ਤਰੀਕੇ ਦੇ ਨਾਲ ਪੰਜਾਬ ਭਰ ਦੇ ਵੇਰਕਾ ਮਿਲਕ ਪਲਾਂਟ ਦੇ ਆਊਟਸੋਰਸ ਮੁਲਾਜ਼ਮ ਆਪਣੀਆਂ ਸੇਵਾਵਾਂ ਨੂੰ ਨਿਯਮਿਤ ਕਰਾਉਣ ਦੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਬਹੁਤ ਹੀ ਘੱਟ ਤਨਖਾਹ ਤੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਉਹ ਸਹੂਲਤਾਂ ਨਹੀਂ ਮਿਲਦੀਆਂ ਜੋ ਪੱਕੇ ਮੁਲਾਜ਼ਮਾਂ ਨੂੰ ਮਿਲਦੀਆਂ ਨੇ। ਉਹਨਾਂ ਦੀ ਮੰਗ ਹੈ ਕਿ ਵੇਰਕਾ ਮਿਲਕਫੈਡ ਦੇ ਵਿੱਚ ਕੰਮ ਕਰ ਰਹੇ ਆਊਟਸੋਰਸ ਕਰਮਚਾਰੀਆਂ ਨੂੰ ਤੁਰੰਤ ਪੱਕਾ ਕਰਕੇ ਉਹਨਾਂ ਦਾ ਭਵਿੱਖ ਸੁਰੱਖਿਅਤ ਕੀਤਾ ਜਾਵੇ। ਵੇਰਕਾ ਮੁਲਾਜ਼ਮਾਂ ਦਾ ਇਹ ਸੰਘਰਸ਼ ਪੰਜਾਬ ਦੇ ਹੋਰ ਕੱਚੇ ਤੇ ਆਊਟਸੋਰਸ ਮੁਲਾਜ਼ਮਾਂ ਦੀਆਂ ਮੰਗਾਂ ਦੀ ਪ੍ਰਤੀਨਿਧਤਾ ਕਰਦਾ ਹੈ, ਜੋ ਕਿ ਸੂਬਾ ਸਰਕਾਰ ਤੋਂ ਚੋਣਾਂ ਦੇ ਦੌਰਾਨ ਕੀਤੇ ਵਾਅਦੇ ਪੂਰੇ ਕਰਨ ਦੀ ਮੰਗ ਕਰ ਰਹੇ ਨੇ ਤੇ ਮੀਟਿੰਗ ਇੱਕ ਲੰਬੇ ਸੰਘਰਸ਼ ਦੇ ਵਿੱਚ ਇੱਕ ਮਹੱਤਵਪੂਰਨ ਮੋੜ ਸਾਬਤ ਹੋ ਸਕਦੀ ਹੈ।
ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ, ਕੀ ਮਾਮਲਾ ਜਿਹੜਾ ਪੂਰਾ ਕੀਤਾ ਗਿਆ?
ਮੇਰਾ ਨਾਮ ਜਸਵੀਰ ਸਿੰਘ ਜੀ, ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਦਾ ਸੂਬਾ ਜਿਹੜਾ ਜਨਰਲ ਸਕੱਤਰ ਜੀ। ਇਹ ਜਿਹੜਾ ਮਾਮਲਾ ਜੀ, ਵੇਰਕਾ ਆਊਟਸੋਰਸ ਦੇ ਮੁਲਾਜ਼ਮ ਲਗਾਤਾਰ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਕੋਈ ਕੱਚੇ ਸ਼ਬਦ ਨਾਂ ਦਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਰਕਰ ਨਹੀਂ ਹੋਊਗਾ। ਪਰ ਇਹ ਸਰਕਾਰ ਵੋਟਾਂ ਵੇਲੇ ਵਾਅਦੇ ਕਰਕੇ ਤਾਂ ਜ਼ਰੂਰ ਆਈ, ਪਰ ਕੱਚੇ ਵਰਕਰਾਂ ਨੂੰ ਜਿਹੜਾ ਪੱਕਾ ਨਹੀਂ ਕਰ ਰਹੀ। ਇਸ ਦੇ ਉਲਟ ਇਹ ਜਿਹੜਾ ਸਹਿਕਾਰੀ ਅਦਾਰਾ ਵੇਰਕਾ ਦਾ, ਇਹ ਮੁੱਖ ਮੰਤਰੀ ਪੰਜਾਬ ਦੇ ਕੋਲ ਹੈ, ਪਰੰਤੂ ਇਸ ਦੇ ਵਿੱਚ ਧੜੱਲੇ ਦੇ ਨਾਲ ਇਹਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ। ਇਹਦਾ ਜਿਹੜਾ ਟੈਂਡਰ ਹੈ, ਉਹ ਛੋਟੇ ਛੋਟੇ ਟੈਂਡਰ ਆ ਜਿਹੜੇ ਪੈਕਿੰਗ ਦੇ, ਉਹ ਠੇਕੇਦਾਰਾਂ ਨੂੰ ਦਿੱਤੇ ਜਾ ਰਹੇ ਆ। ਅਸੀਂ ਇਹ ਜਿਹੜਾ ਧਰਨਾ ਗਾ, ਉਹ ਇਹ ਐਕਟੀਵਿਟੀ ਆਊਟਸੋਰਸ ਹੈ, ਇਹਨਾਂ ਨੂੰ ਬੰਦ ਕਰਨ ਦੇ ਲਈ, ਮੁਲਾਜ਼ਮਾਂ ਨੂੰ ਜਿਹੜਾ ਪੱਕੇ ਰੁਜ਼ਗਾਰ ਦੇ ਲਈ ਤੇ ਜਿਹੜੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਰਹਿੰਦੀਆਂ ਮੰਗਾਂ ਨੇ ਕਿ ਜਿਹੜੇ ਕਿਰਤ ਕਾਨੂੰਨ ਹੈ, ਉਹਦੇ ਲਈ ਲਗਾਇਆ ਜਾ ਰਿਹਾ ਜੀ। ਇਹ ਧਰਨਾ ਜਿਹੜਾ ਸਾਡਾ ਉਹ ਚੌਥੇ ਦਿਨ ਲਗਾਤਾਰ ਜਾਰੀ ਹੈ ਜੀ।
ਇਹ ਜਿਹੜੇ ਇਕੱਲੇ ਜ਼ਿਲ੍ਹੇ ਵਾਲੇ ਆ ਕਿ ਤੁਸੀਂ
ਇਹ ਜਿਹੜੇ ਧਰਨੇ ਆ ਜੀ, ਉਹ ਪੂਰੇ ਪੰਜਾਬ ਦੇ ਵਿੱਚ 15 ਦੇ 15 ਪਲਾਂਟਾਂ ਦੇ ਗੇਟਾਂ ਦੇ ਉੱਤੇ ਇਹ ਸੂਬਾ ਪੱਧਰੀ ਜਿਹੜੇ ਧਰਨੇ ਉਹ ਜਾਰੀ ਆ। ਇਹ ਸਾਡਾ ਜਿਹੜਾ 3 ਰੋਜ਼ੇ ਧਰਨੇ ਦਿੱਤੇ ਸੀਗੇ, ਪਰੰਤੂ ਜਦੋਂ ਮੈਨੇਜਮੈਂਟ ਨੇ ਕੋਈ ਗੱਲਬਾਤ ਲਈ ਮੀਟਿੰਗ ਨਹੀਂ ਸੱਦੀ, ਤਾਂ ਅਸੀਂ ਕੱਲ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਇਹ ਧਰਨੇ ਨੂੰ ਨਿਰੰਤਰ ਜਾਰੀ ਰੱਖਣ ਦਾ ਜਿਹੜਾ ਉਹ ਸੱਦਾ ਦਿੱਤਾ ਸੀ। ਉਸ ਦੇ ਤਹਿਤ ਹੀ ਰਾਤ ਜਿਹੜੀ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਵਿੱਤ ਮੰਤਰੀ ਪੰਜਾਬ ਦੇ ਨਾਲ ਤੇ ਮਿਲਕ ਫੈਡ ਚੇਅਰਮੈਨ ਦੇ ਨਾਲ ਅੱਜ ਜਿਹੜੀ ਮੀਟਿੰਗ ਹੈ ਉਹ ਅਰੇਂਜ ਕਰਵਾਈ ਆ। ਉਹ ਮੀਟਿੰਗ ਸਾਡੀ ਸੂਬਾ ਪੱਧਰੀ ਉਹ 11 ਵਜੇ ਕੀਤੀ ਜਾਵੇਗੀ।
ਉਸ ਤੋਂ ਬਾਅਦ ਜੇ ਕੋਈ ਨਾ ਫੈਸਲਾ ਹੋਇਆ, ਫਿਰ ਰਣਨੀਤੀ ਅਗਲੀ ਤਿਆਰ?
ਜੇਕਰ ਕੋਈ ਨਾ ਫੈਸਲਾ ਹੋਇਆ ਤਾਂ ਜਿਹੜੇ ਸਾਡੇ ਧਰਨੇ ਆ ਉਹ ਨਿਰੰਤਰ ਜਾਰੀ ਰਹਿਣਗੇ। ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਉਹ ਬਠਿੰਡੇ ਵੀ ਆ ਰਹੇ ਆ, ਇਸ ਲਈ ਉਹ ਬੜੇ ਫਲੈਕਸਾਂ ਦੇ ਰਾਹੀਂ ਜਾਂ ਲੋਕਾਂ ਨੂੰ ਭਰਮਾਉਣ ਦੇ ਲਈ ਇਹ ਜਿਹੜੀਆਂ ਨਕਲੀ ਜਿਹੜੇ ਮਤਲਬ ਉਹ ਦਿਖਾਵੇ ਕਰ ਰਹੇ ਆ, ਪਰੰਤੂ ਅਸੀਂ ਜਿਹੜੀ ਗਰਾਊਂਡ ਰਿਐਲਿਟੀ ਉਹ ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਕਿ ਤੁਹਾਡੇ ਅਦਾਰੇ ਦੇ ਵਿੱਚ ਜਿਹੜੇ ਵਰਕਰਾਂ ਦਾ ਉਹ ਖੂਨ ਵੀ ਚੂਸਿਆ ਜਾ ਰਿਹਾ ਤੇ ਉਹਨਾਂ ਦੀ ਕਿਰਤ ਦੀ ਜਿਹੜੀ ਲੁੱਟ ਵੀ ਹੋ ਰਹੀ ਆ। ਇਸ ਕਰਕੇ ਇਹ ਭੁਲੇਖੇ ਦੇ ਵਿੱਚੋਂ ਨਿਕਲ ਕੇ ਤੁਸੀਂ ਲੋਕਾਂ ਦੀ ਜਿਹੜੀ ਆ ਉਹ ਆਵਾਜ਼ ਸੁਣੋ ਤੇ ਇਹਨਾਂ ਦੇ ਮੰਗਾਂ ਮਸਲਿਆਂ ਦਾ ਹੱਲ ਕਰਵਾਓ।
ਜਿਹੜਾ ਧਰਨਾ ਹੁਣ ਅੱਜ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਊਗਾ?
ਹਾਂ, ਇਹ ਜਿਹੜਾ ਧਰਨਾ ਜੀ ਉਹ ਮੀਟਿੰਗ ਤੋਂ ਬਾਅਦ, ਉਹ ਮੀਟਿੰਗ ਦੇ ਸਿੱਟਿਆਂ ਦੇ ਉੱਤੇ, ਸੂਬਾ ਕਮੇਟੀ ਦੇ ਫੈਸਲਿਆਂ ਦੇ ਉੱਤੇ ਹੀ ਜਿਹੜਾ ਇਹ ਧਰਨਾ ਉਹਦਾ ਫੈਸਲਾ ਲਿਆ ਜਾਊਗਾ।